ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਸਾਹਮਣੇ ਤਸਵੀਰਾਂ ਦੇ ਵਿੱਚ ਤੁਹਾਨੂੰ ਖਨੌਰੀ ਬਾਰਡਰ ਦੇ ਅੱਜ ਦੂਜੇ ਦਿਨ ਦੇ ਜਿਹੜੇ ਹਾਲਾਤ ਨੇ ਉਹ ਦਿਖਾ ਰਹੇ ਹਾਂਗੇ ਕਿ ਕਿਸ ਤਰ੍ਹਾਂ ਦੂਜੇ ਦਿਨ ਦੇ ਅੱਜ ਖਨੌਰੀ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਜਿਸ ਤਰ੍ਹਾਂ ਪਹਿਲੇ ਦਿਨ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਲੋਕ ਪਹੁੰਚੇ ਸੀ, ਤਾਂ ਉਸ ਤੋਂ ਬਾਅਦ ਅੱਜ ਦੂਜੇ ਦਿਨ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਲੋਕਾਂ ਦੀ ਗਿਣਤੀ ਆ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਲੋਕਾਂ ਦੀ ਸੰਖਿਆ ਜਿਹੜੀ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ। ਵੱਡੇ ਪੱਧਰ ਦੇ ਉੱਪਰ ਨੇੜੇ ਤੇੜੇ ਦੇ ਜੇ ਕਹਿ ਦਈਏ ਪੰਜਾਬ ਹਰਿਆਣੇ ਦੇ ਪਿੰਡਾਂ ਨੇ ਖਨੌਰੀ ਬਾਰਡਰ ਦੇ ਉੱਪਰ ਕੂਚ ਕੀਤਾ ਹੈਗਾ। ਸੋ ਇੱਥੋਂ ਹੁਣ ਕਿਸਾਨਾਂ ਨੇ ਜਿਹੜਾ ਦਿੱਲੀ ਵੱਲ ਨੂੰ ਕੂਚ ਕਰਨਾ ਹੈਗਾ। ਵਾਰ-ਵਾਰ ਕਿਸਾਨਾਂ ਦੇ ਵੱਲੋਂ ਜਿਹੜੀਆਂ ਕੋਸ਼ਿਸ਼ਾਂ ਉਹ ਕੱਲ੍ਹ ਤੋਂ ਜਾਰੀ ਨੇ, ਜਿਸ ਤੋਂ ਬਾਅਦ ਦੇਖਣਾ ਹੋਵੇ ਕਿੰਨੇ ਸਮੇਂ ਦੇ ਵਿੱਚ ਜਿਹੜੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਦੇ ਨੇ। ਸੋ ਨਜ਼ਰਾਂ ਜੇ ਕਹਿ ਦਈਏ ਤਾਂ ਪੂਰੇ ਪੰਜਾਬ ਦੀਆਂ, ਦੇਸ਼ ਭਰ ਦੇ ਕਿਸਾਨਾਂ ਦੀਆਂ ਪੰਜਾਬ ਦੇ ਬਾਰਡਰਾਂ ਦੇ ਉੱਪਰ ਨਜ਼ਰਾਂ ਜਿਹੜੀਆਂ ਉਹ ਟਿਕੀਆਂ ਹੋਈਆਂ ਨੇ ਕਿ ਕਿਸਾਨ ਆਖਿਰ ਕਦੋਂ ਇਹਨਾਂ ਹਰਿਆਣੇ ਦੇ ਬਾਰਡਰਾਂ ਨੂੰ ਤੋੜਦੇ ਹੋਏ ਜਿਹੜਾ ਦਿੱਲੀ ਵੱਲ ਨੂੰ ਕੂਚ ਕਰਦੇ ਨੇ। ਵੱਡੇ ਕਾਫਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਤਸਵੀਰਾਂ ਜਿਹੜੀਆਂ ਉਸ ਵੱਡੇ ਕਾਫਲੇ ਦੀ ਦਿਖਾ ਰਹੇ ਹਾਂ, ਜਿੱਥੇ ਵੱਡੇ ਪੱਧਰ ਦੇ ਉੱਪਰ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਕਿਸਾਨਾਂ ਦੀਆਂ ਜਿਹੜੀਆਂ ਟਰੋਲੀਆਂ ਨੇ ਉਹ ਮੌਜੂਦ ਨੇ, ਕਿਸਾਨਾਂ ਦੇ ਟਰੈਕਟਰ ਮੌਜੂਦ ਨੇ। ਇੱਥੋਂ ਤੱਕ ਕਿ ਹਰ ਇੱਕ ਜਿਹੜਾ ਸਾਧਨ ਇੱਥੇ ਕਿਸਾਨ ਲੈ ਕੇ ਪਹੁੰਚੇ ਹੋਏ ਨੇ। ਨੇੜੇ ਤੇੜੇ ਦੇ ਕਿਸਾਨ ਵੀ ਜਿਹੜੇ ਆਪਣਾ ਪੂਰੇ ਬੰਦੋਬਸਤ ਦੇ ਨਾਲ ਚੱਲ ਕੇ ਜਿਹੜਾ ਖਨੌਰੀ ਬਾਰਡਰ ਦੇ ਉੱਪਰ ਪਹੁੰਚੇ ਹੋਏ ਨੇ। ਹਾਲੇ ਤੱਕ ਫਿਲਹਾਲ ਗੱਲ ਕਰੀਏ ਤਾਂ ਕਿਸਾਨ ਆਗੂਆਂ ਦੇ ਵੱਲੋਂ ਦਿੱਲੀ ਕੂਚ ਦਾ ਕੋਈ ਐਲਾਨ ਜਿਹੜਾ ਉਹ ਨਹੀਂ ਕੀਤਾ ਗਿਆ ਕਿ ਕਿਸਾਨਾਂ ਨੂੰ ਅੱਗੇ ਵਧਣਾ ਚਾਹੀਦਾ ਹੈ ਜਾਂ ਫਿਰ ਨਹੀਂ। ਇੱਥੋਂ ਜਿਹੜਾ ਕਿਸਾਨ ਆਗੂਆਂ ਦੇ ਵੱਲੋਂ ਹਜੇ ਤੱਕ ਜਿਹੜਾ ਲੋਕ ਇਹੀ ਉਡੀਕ ਰਹੇ ਨੇ ਕਿ ਕਦੋਂ ਕਿਸਾਨ ਆਗੂ ਐਲਾਨ ਕਰਨ ਅਤੇ ਕਦੋਂ ਜਿਹੜੇ ਲੋਕ ਅੱਗੇ ਬੈਰੀਕੇਡਾਂ ਨੂੰ ਹੱਥ ਪਾਉਣ। ਭਾਵੇਂ ਕਿ ਜਿਹੜੇ ਲੋਕ ਨੇ ਉਹ ਬੈਰੀਕੇਡਾਂ ਤੱਕ ਪਹੁੰਚ ਵੀ ਜਾਂਦੇ ਨੇ, ਅੱਥਰੂ ਗੈਸ ਦੇ ਜਿਹੜੇ ਗੋਲੇ ਉਹਨਾਂ ਪਰਲੇ ਪਾਸੇ ਤੋਂ ਜਿਹੜੇ ਪ੍ਰਸ਼ਾਸਨ ਦੇ ਵੱਲੋਂ ਛੱਡੇ ਜਾਂਦੇ ਨੇ। ਹਰਿਆਣਾ ਸਰਕਾਰ ਦੇ ਵੱਲੋਂ ਜਿਹੜਾ ਅੱਤਿਆਚਾਰ ਕਿਸਾਨਾਂ ਦੇ ਉੱਪਰ ਕੀਤਾ ਜਾ ਰਿਹਾ ਹੈਗਾ, ਭਾਵੇਂ ਕਿ ਕਿਸਾਨ ਨੇ ਜਿਹੜੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਪਰ ਫੇਰ ਵੀ ਕਿਤੇ ਨਾ ਕਿਤੇ ਜਿਹੜੇ ਅੱਥਰੂ ਗੈਸ ਦੇ ਗੋਲੇ ਜਿਹੜਾ ਜ਼ਿਆਦਾ ਨੁਕਸਾਨ ਜਦੋਂ ਪਹੁੰਚਾਉਂਦੇ ਨੇ, ਕਿਉਂਕਿ ਇੰਤਜ਼ਾਮ ਜੇ ਕਹਿ ਦਈਏ ਤਾਂ ਹਾਲੇ ਵੀ ਕਿਸਾਨਾਂ ਦੇ ਲਵੇ ਇੰਤਜ਼ਾਮਾਂ ਦੀ ਪੂਰੀ ਘਾਟ ਹੈਗੀ। ਇੰਤਜ਼ਾਮ ਹਾਲੇ ਤੱਕ ਕਿਸਾਨਾਂ ਦੇ ਕੋਲ ਪੂਰੇ ਨਹੀਂ ਹਨ। ਸੋ ਉੱਥੇ ਦੂਜੇ ਪਾਸੇ ਜਿਹੜਾ ਰਾਤ ਦੇ ਸਮੇਂ ਦੇ ਵਿੱਚ ਅਤੇ ਸਵੇਰ ਦੇ ਸਮੇਂ ਦੇ ਵਿੱਚ ਕਿਸਾਨਾਂ ਨੇ ਜਿਹੜੇ ਬਾਰਡਰਾਂ 'ਤੇ ਲੱਗੇ ਹੋਏ ਕਿੱਲ ਸੀਗੇ, ਜੋ ਕਿੱਲ ਸੜਕ ਦੇ ਵਿੱਚ ਗੱਡੇ ਗਏ ਸੀਗੇ ਪ੍ਰਸ਼ਾਸਨ ਦੇ ਵੱਲੋਂ, ਉਹ ਕਿੱਲ ਨੇ ਜਿਹੜੇ ਫਿਲਹਾਲ ਖੇੜ ਲਏ ਗਏ ਨੇ। ਖਨੌਰੀ ਬਾਰਡਰ ਦੇ ਉੱਪਰ ਸਵੇਰ ਦੇ ਟਾਈਮ ਅਤੇ ਰਾਤ ਦੇ ਟਾਈਮ ਜਿਹੜੇ ਕਿੱਲ ਉਹ ਖੇੜੇ ਗਏ। ਉਸ ਤੋਂ ਬਾਅਦ ਜਿਹੜੇ ਫੋਰਸਾਂ ਨੇ, ਜਿਹੜੀਆਂ ਟੁਕੜੀਆਂ ਤਾਇਨਾਤ ਕੀਤੀਆਂ ਗਈਆਂ ਨੇ, ਉਹ ਕਿਤੇ ਨਾ ਕਿਤੇ ਪਿੱਛੇ ਵੱਲ ਨੂੰ ਜਿਹੜੀਆਂ ਹਟ ਗਈਆਂ ਨੇ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਦਾ ਜਿਹੜਾ ਮਾਹੌਲ ਹੈ ਉਹ ਕੀ ਬਣਦਾ ਅਤੇ ਪ੍ਰਸ਼ਾਸਨ ਜਿਹੜਾ ਕਿਸ ਤਰ੍ਹਾਂ ਕਿਸਾਨਾਂ ਨੂੰ ਰੋਕ ਪਾਉਂਦਾ ਹੈ, ਰੋਕਣ ਦੇ ਵਿੱਚ ਕਾਮਯਾਬ ਹੁੰਦਾ ਜਾਂ ਫਿਰ ਨਹੀਂ। ਸੋ ਚੇਤਾਵਨੀ ਦੇ ਬੋਰਡ ਵੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਕਿ ਚੇਤਾਵਨੀ ਦੇ ਜਿਹੜੇ ਬੋਰਡ ਨੇ ਉਹ ਲੱਗੇ ਹੋਏ ਨੇ। ਸਾਫ਼-ਸਾਫ਼ ਜਿਹੜੀਆਂ ਤਸਵੀਰਾਂ ਉਹ ਨਜ਼ਰ ਆ ਰਹੀਆਂ ਨੇ। ਖਨੌਰੀ ਬਾਰਡਰ ਦੇ ਜਿਹੜੇ ਹਾਲਾਤ ਨੇ ਇਹ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹੋਏ ਹਾਂ। ਲਗਾਤਾਰ 2 ਦਿਨ ਤੋਂ ਤੁਹਾਡੇ ਨਾਲ ਖਨੌਰੀ ਬਾਰਡਰ ਦੇ ਹਾਲਾਤ ਸਾਂਝੇ ਕਰ ਰਹੇ ਹਾਂਗੇ। ਵੀਡੀਓ ਨੂੰ ਸੋ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਇੱਕ ਹੋਰ ਕਿਸੇ ਨਵੀਂ ਅਪਡੇਟ ਦੇ ਨਾਲ। ਸੋ ਲਗਾਤਾਰ ਕਵਰੇਜ ਜਿਹੜੀ ਖਨੌਰੀ ਬਾਰਡਰ ਤੋਂ ਜਾਰੀ ਹੈ ਅਤੇ ਤਾਜ਼ਾ ਹਾਲਾਤਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਨੇ। ਫਿਲਹਾਲ ਹਾਲੇ ਤੱਕ ਤੁਹਾਨੂੰ ਦੱਸ ਦਈਏ ਕਿ ਬਾਰਡਰਾਂ ਦੇ ਨਜ਼ਦੀਕੀ ਏਰੀਏ ਦੇ ਵਿੱਚ ਇੰਟਰਨੈਟ ਦੀ ਸੇਵਾ ਜਿਹੜੀ ਸਰਕਾਰ ਦੇ ਵੱਲੋਂ ਠੱਪ ਕੀਤੀ ਗਈ ਹੈਗੀ। ਪੰਜਾਬ ਦੇ ਵਿੱਚ ਵੀ ਇੰਟਰਨੈਟ ਦੀ ਸੇਵਾ ਜਿਹੜੀ ਬਾਰਡਰਾਂ ਦੇ ਉੱਪਰ ਠੱਪ ਕੀਤੀ ਗਈ ਹੈ ਅਤੇ ਦੂਜੇ ਪਾਸੇ ਹਰਿਆਣਾ ਦੇ 7 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਦੀ ਸੇਵਾ ਜਿਹੜੀ ਉਹ ਪ੍ਰਭਾਵਿਤ ਹੈ। ਸੋ ਹਜੇ ਜਿਹੜਾ ਕਿਸਾਨ ਲੀਡਰਾਂ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਦਿੱਲੀ ਕੂਚ ਦਾ ਜਿਹੜਾ ਐਲਾਨ ਨਹੀਂ ਕੀਤਾ ਗਿਆ। ਜਦੋਂ ਕਿਸੇ ਪ੍ਰਕਾਰ ਦਾ ਕੋਈ ਐਲਾਨ ਹੋਇਆ ਤਾਂ ਉਸ ਸਮੇਂ ਦੀ ਜਿਹੜੀ ਸਥਿਤੀ ਆ ਉਹ ਦੇਖਣੀ ਹੋਵੇਗੀ, ਉਸ ਟਾਈਮ ਦੇ ਉੱਪਰ ਲੋਕਾਂ ਅਤੇ ਸਾਹਮਣੇ ਖੜ੍ਹੇ ਹੋਏ ਫੋਰਸਾਂ ਦੇ ਵਿੱਚ ਕਿਹੋ ਜਿਹਾ ਜਿਹੜਾ ਤਣਾਅ ਪੂਰਨ ਜਿਹੜਾ ਮਾਹੌਲ ਹੈ ਉਹ ਬਣਦਾ ਹੈਗਾ।